ਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ ਆਈਪੀਐਸਓ ਯੋਧਨਸ਼ਾ ਵਿਰੁੱਧ ਕੈਂਪੇਨ ਹੇਠ ਡਿਸਟ੍ਰਿਕਟ ਪੁਲਿਸ ਅਜੋ ਲਗਾਤਾਰ ਕੰਮ ਕਰ ਰਹੀ ਹੈ ਸੋ ਇਹਦੇ ਵਿੱਚ ਸਾਡੀ ਸੀਆਈਏ ਮਲੋ ਟੀਮ ਨੇ ਦੋ ਇੱਕ ਬਹੁਤ ਹੀ ਮਹੱਤਵਪੂਰਨ ਰਿਕਵਰੀਜ਼ ਕੀਤੀਆਂ ਜੀ ਪਹਿਲੀ ਰਿਕਵਰੀ ਬਾਰੇ ਮੈਂ ਦੱਸ ਦਾਂ ਜੀ 500 ਗ੍ਰਾਮ ਹੇਰੋਇਨ ਰਿਕਵਰ ਹੋਈ ਹੈ ਇੱਕ ਮੈਟਰ ਦੇ ਵਿੱਚ ਜੋ ਪੀਐਸ ਗਿੱਦੜਬਾਹ ਦੇ ਏਰੀਆ ਦੇ ਵਿੱਚ ਐਫਆਈਆਰ ਰਜਿਸਟਰ ਕੀਤੀ ਹੈ ਜੀ ਇਸ ਤਸਵੀਰ FIR ਨੰਬਰ 89 ਅੰਡਰ ਸੈਕਸ਼ਨ 21C ਐਂਡ DPS ਜੀ ਇਹਦੇ ਵਿੱਚ ਅ ਲਗਾਤਾਰ ਅਪਰੋਕਸੀਮੇਟਲੀ 1 ਮੰਥ ਤੋਂ ਸਾਡੀ ਟੀਮਸ ਉੱਥੇ ਸਰਵੇਲੈਂਸ ਕਰ ਰਹੀਆਂ ਸੀ ਸੋ ਜਦੋਂ ਇਹ ਇੱਕ ਪਿੰਨ ਪੁਆਇੰਟਡ ਸਪੈਸਿਫਿਕ ਇਨਫੋਰਮੇਸ਼ਨ ਜਦੋਂ ਮਿਲਦੀ ਹੈ ਸਾਡੀ ਟੀਮ ਨੂੰ ਸਾਡੀ ਟੀਮ ਰੇਡ ਕਰਦੀ ਹੈ ਤਾਂ ਉੱਥੇ ਤਿੰਨ ਅਕਿਊਜ਼ ਜਿਹੜੇ ਐਪਰੀਹੈਂਡ ਕੀਤੇ ਗਏ ਸੋ ਉਹਨਾਂ ਦਾ ਨਾਮ ਹੈ ਜੀ ਹਰਪ੍ਰੀਤ ਸਿੰਘ ਸ਼ੇਰਾ ਇਹ ਜੋ ਰਹਿਣ ਵਾਲਾ ਹੈ ਵਿਲੇਜ ਥੇੜੀ ਤਹਿਸੀਲ ਗਦੜਵਾ ਦੇ ਦੋ ਜੋ ਲੜਕੀ ਹੈ ਗੁਰਲਾਲ ਸਿੰਘ ਲਾਲੀ ਪੁੱਤਰ ਸਵਰਨ ਸਿੰਘ ਤਹਿਸੀਲ ਪੱਟੀ ਜ਼ਿਲ੍ਹਾ ਕਰਨਤਾਰਨ ਤੇ ਦੂਸਰਾ ਜੀ ਮਨਜਿੰਦਰ ਸਿੰਘ ਮਨੀ ਪਿੰਡ ਭਗਵਾਨਪੁਰਾ ਤਹਿਸੀਲ ਪੱਟੀ ਜ਼ਿਲ੍ਹਾ ਕਰਨਤਾਰਨ ਸੋ ਇਹ ਦੋਨੋਂ ਲੜਕੀਆਂ ਜੋ ਇਹ ਆਪਣੇ ਹੀਰੋਇਨ ਦਾ ਕੰਟਰਾਬੈਂਡ ਸੋ ਹਰਪ੍ਰੀਤ ਨੂੰ ਡੀਐਨਏ ਸੀ ਉਸ ਵਕਤ ਜਦੋਂ ਇਨਫਾਰਮੇਸ਼ਨ ਮਿਲਦੀ ਹੈ ਤੇ ਪੁਲਿਸ ਨੇ ਸਵਿਫਟਲੀ ਐਕਸ਼ਨ ਕਰਦੇ ਹੋਏ ਸੋ ਉਹਨਾਂ ਨੂੰ ਅਪ੍ਰੀਹੈਂਡ ਕਰ ਲਿਆ ਸੋ ਇੱਕ ਜੋ ਸੈਕੰਡ ਜਿਹੜਾ ਮੁਕਦਮਾ ਸੀ ਰਜਿਸਟਰ ਕੀਤਾ ਜੀ ਉਹ ਐਫ ਆਈ ਆਰ ਨੰਬਰ 123 ਪੀਐਸ ਸਦਰ ਮੁਕਸਰਦ ਕੀਤੀ ਗਈ ਹੈ ਸੋ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਕੀ ਹੈ ਕਿ ਪੁਲਿਸ ਟੀਮ ਨੂੰ ਜਿਵੇਂ ਇੱਕ ਇਨਫੋਰਮੇਸ਼ਨ ਮਿਲੀ ਸਾਡੇ ਸੋਰਸਸ ਤੋਂ ਕੰਟਰੋਲਡ ਆਪਰੇਸ਼ਨ ਕੈਰੀ ਆਊਟ ਕੀਤਾ ਗਿਆ ਸੋ ਇਹਦੇ ਵਿੱਚ 1.5 ਕੇਜੀ ਆਪੀਐਮ ਰਿਕਵਰ ਹੋਈ ਹੈ ਤੇ ਇਹਦੇ ਵਿੱਚ ਇੱਕ ਸਵਿਫਟ ਕਾਰ ਤੇ ਦੋ ਅਕਿਊਜ਼ ਅਰੈਸਟ ਕੀਤੇ ਗਏ ਸੋ ਅਕਿਊਜ਼ ਦੀ ਇਨਫੋਰਮੇਸ਼ਨ ਹੈ ਜੀ ਗੌਰਵ ਨਾਰੰਗ ਉਹ ਪੁੱਤਰ ਰਾਜਕੁਮਾਰ ਇਹ ਹੈ ਜੋ ਮੁਕਸਰ ਸਾਹਿਬ ਦਾ ਰਹਿਣ ਵਾਲਾ ਹੈ ਤੇ ਇੱਕ ਹੈ ਜੀ ਲੜਕਾ ਸੁਖਵਿੰਦਰ ਸਿੰਘ ਅਬੂਰ ਰੋਡ ਮੁਕਸਰ ਦਾ ਰਹਿਣ ਵਾਲਾ ਸੋ ਇਹਦੇ ਵਿੱਚ ਜੋ ਰਿਕਵਰੀ ਹੈ 1.5 ਕਿਜੀ ਹਿਰੋਇਨ ਔਰ ਇੱਕ Maruti Swift ਕਾਰ PB30 ਬੇਅਰਿੰਗ ਨੰਬਰ ਹੈ ਉਹ ਕੀਤੀ ਗਈ ਹੈ ਸੋ ਮੈਂ ਸਾਡੀ ਟੀਮ ਨੂੰ ਇਹ ਸ਼ਲਾਘਾ ਕਰਨਾ ਚਾਹੁੰਦਾ ਜੀ ਐਸਐਸਪੀ ਸਾਹਿਬ ਦੀ ਗਾਈਡੈਂਸ ਪਲੱਸ ਸਾਡੇ ਐਸਪੀ ਡੀ ਸਾਹਿਬ ਉਹਨਾਂ ਦੀ ਗਾਈਡੈਂਸ ਹੇਠ ਜੋ ਸਾਡੀ ਟੀਮਸ ਲਗਾਤਾਰ ਵਰਕ ਕਰ ਰਹੀ ਹੈ ਉਹਦੇ ਵਿੱਚ ਸਕਸੈਸਫੁਲ ਜੋ ਇਨਫੋਰਮੇਸ਼ਨ ਜਿਵੇਂ ਸਾਨੂੰ ਮਿਲਦੀ ਹੈ ਉਹ ਤੇ ਨਾਲ ਦੀ ਨਾਲ ਪੁਲਿਸ ਐਕਸ਼ਨ ਕੀਤਾ ਜਾਂਦਾ ਹੈ ਸੋ ਪਬਲਿਕ ਨੂੰ ਵੀ ਇਹੀ ਮੈਸੇਜ ਰਹੂਗਾ ਕਿ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈ ਇੱਕ ਸੋਸ਼ਲ ਮੈਨਸ ਜੋ ਫੈਲਿਆ ਹੋਇਆ ਪੰਜਾਬ ਦੇ ਵਿੱਚ ਉਹਨੂੰ ਕਵਰ ਕਰਨ ਲਈ ਪੁਲਿਸ ਦਾ ਸਹਾਇਕ ਦੇਣ ਤੇ ਇਹਦੇ ਵਿੱਚ ਦੋ ਜਿਹੜੇ ਹੈਲਪਲਾਈਨ ਨੰਬਰ ਸਾਡੇ ਮੁਖਸਰ ਸਾਹਿਬ ਦਾ ਕੰਟਰੋਲ ਰੂ ਪਲੱਸ ਇੱਕ ਸੇਫ ਪੰਜਾਬ ਜਿਹੜੀ ਹੈਲਪਲਾਈਨ ਹੈ ਉਹਦਾ ਵੀ ਨੰਬਰ ਅਸੀਂ ਪ੍ਰੈਸ ਬਾਈਟ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਤਾ ਹੈ ਸੋ ਪਬਲਿਕ ਨੂੰ ਇਹ ਹੀ ਅਪੀਲ ਹੈ ਕਿ ਇਸ ਕੈਂਪੇਨ ਚ ਸਾਡਾ ਸਾਥ ਦਿਓ ਤੇ ਵਕਤ ਤੋਂ ਵਕਤ ਸਾਡੇ ਨਾਲ ਇਨਫੋਰਮੇਸ਼ਨ ਦਿਓ ਸੋ ਅਸੀਂ ਰਲ ਮਿਲ ਕੇ ਜੋ ਹੈ ਇੱਕ ਡਰਗ ਫ੍ਰੀ ਪੰਜਾਬ ਦਾ ਜੋ ਏਮ ਲੈ ਕੇ ਚੱਲੇ ਹੋਏ ਆ ਉਹਦੇ ਤਹਿਤ ਅਸੀਂ ਕੰਮ ਕਰ ਰਹੇ ਹਾਂ